ਜ਼ਿਲ੍ਹਾ tarantaran ਦੇ ਪ੍ਰਬੰਧਕੀ ਕੰਪਲੈਕਸ ਦੀ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਇੱਥੋਂ ਦੇ ਜਿਹੜੇ ਲੋਕ ਇੱਥੇ ਪੁੱਜਦੇ ਹਨ ਵੱਖ-ਵੱਖ ਕੰਮਾਂ ਨੂੰ ਲੈ ਕੇ, ਉਹਨਾਂ ਦਾ ਵੀ ਇੱਥੇ ਜਿਹੜਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਅਧਿਕਾਰੀਆਂ ਪਾਸੋਂ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਹਨ ਕਿ ਗੰਦਗੀ ਦਾ ਭਰਿਆ ਹਾਲ, ਇਸ ਨੂੰ ਵੇਖ ਕੇ ਲੋਕ ਸ਼ਰਮ ਮਹਿਸੂਸ ਕਰਦੇ ਹਨ। ਇੱਥੇ ਦੱਸਣਯੋਗ ਹੈ ਕਿ ਜ਼ਿਲ੍ਹਾ tarantaran ਦੇ ਪ੍ਰਬੰਧਕੀ ਕੰਪਲੈਕਸ, ਜਿੱਥੇ ਕਿ ਪੂਰੇ ਜ਼ਿਲ੍ਹੇ ਤੋਂ ਲੋਕ ਦੂਰ ਦਰਾਡੇ ਦੇ ਪਿੰਡਾਂ ਤੋਂ ਡੀਸੀ, ਏਡੀਸੀ ਅਧਿਕਾਰੀ ਜਿਹੜੇ ਇੱਥੇ ਬੈਠਦੇ ਹਨ, ਐਸਐਸਪੀ ਅਧਿਕਾਰੀ ਬੈਠਦੇ ਹਨ ਔਰ ਪੂਰਾ ਅਮਲਾ ਜਿਹੜਾ ਇੱਥੇ ਬੈਠਦਾ ਹੈ, ਲੋਕਾਂ ਨੂੰ ਆਪਣੇ ਵੱਖ-ਵੱਖ ਕੰਮਾਂ ਵਾਸਤੇ ਇੱਥੇ ਆਉਣਾ ਪੈਂਦਾ ਹੈ। ਇਸ ਦੌਰਾਨ ਇੱਥੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ, ਬਦ ਤੋਂ ਬੱਦਰ ਹੁੰਦੇ ਹਨ ਕਿ ਸਫਾਈ ਦੇ ਨਾਮ ਦੀ ਕੋਈ ਚੀਜ਼ ਹੀ ਨਜ਼ਰ ਨਹੀਂ ਆ ਰਹੀ। ਸਵੱਛਤਾ ਅਭਿਆਨ ਨੂੰ ਲੈ ਕੇ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਇੱਥੇ ਮੁਹਿੰਮ ਸ਼ੁਰੂ ਕੀਤੀ ਗਈ ਹੈ, ਲੇਕਿਨ ਇੱਥੇ ਦੀਵੇ ਥੱਲੇ ਹਨੇਰੇ ਦੀ ਜਿਹੜੀ ਹੈ ਕਹਾਵਤ ਨਜ਼ਰ ਆ ਰਹੀ ਹੈ। ਇੱਥੇ ਵੇਖਾਂਗੇ ਕਿ ਇਹ ਲੋਕ ਆਏ ਨੇ ਔਰ ਇਹ ਦੇਖ ਰਹੇ ਹਨ ਕਿ ਲਿਫਟਾਂ ਤੱਕ ਇੱਥੋਂ ਦੀਆਂ ਬੰਦ ਹੋ ਚੁੱਕੀਆਂ ਹਨ। ਲੋਕ ਆਪਣੀ ਮਜਬੂਰੀ ਨੂੰ ਵੇਖਦੇ ਹੋਏ ਲਿਫਟ ਦਾ ਸਹਾਰਾ ਲੈਂਦੇ ਹਨ, ਪਰ ਉਹ ਬਾਰ-ਬਾਰ ਕਦੀ ਉਹਨਾਂ ਕੋਲ ਚੱਲਿਆ ਵੀ ਨਹੀਂ ਜਾ ਰਿਹਾ ਔਰ ਆਪਣੀ ਹਾਲਾਤ ਨੂੰ ਵੇਖਦੇ ਹੋਏ ਲਿਫਟ ਦੀ ਵਰਤੋਂ ਕਰਨਾ ਚਾਹੁੰਦੇ, ਪਰ ਇੱਥੇ ਕੀ ਲਿਫਟ ਨੂੰ ਤਾਲੇ ਲੱਗੇ ਹੋਏ ਹਨ। ਭਾਜੀ, ਕੀ ਗੱਲ ਹੈ, ਇੱਥੇ ਲਿਫਟ ਤੁਸੀਂ ਆਏ ਜੇ, ਕੀ ਕਹਿਣਾ ਚਾਹੁੰਦੇ ਜੇ, ਲਿਫਟ ਬੰਦ ਹੈਗੀ ਹੈ?
ਸਰ, ਅਸੀਂ ਨਾ ਆਏ ਸੀ, ਸਾਡੀ ਲੜਕੀ ਦਾ ਸ਼ਾਦੀ ਹੋਈ ਹੈ ਤੇ ਲੋਕ ਭਲਾਈ ਦਫ਼ਤਰ ਦੇ ਇੱਥੇ ਆਏ ਸੀ ਅਸੀਂ ਆਪਣੀ ਫਾਈਲ ਜਮ੍ਹਾਂ ਕਰਾਉਣ, ਤੇ ਇਸ ਕਰਕੇ ਨੀਚੇ ਤੋਂ ਜਦੋਂ ਨਾ ਮਤਲਬ ਮੈਂ ਲਿਫਟ ਥੱਲੇ ਵੀ ਕੋਸ਼ਿਸ਼ ਕੀਤੀ ਤੇ ਥੱਲੇ ਤੋਂ ਵੀ ਨਹੀਂ ਚੱਲ ਰਹੀ ਸੀ। ਸਗੋਂ ਕਿ ਅਸੀਂ ਕੁਝ ਕੁ ਉੱਥੇ ਬੰਦੇ ਬੈਠੇ ਸੀ ਜਿਹੜੇ ਕੋਈ ਸ਼ਾਇਦ ਕੁਝ ਕਲਾਸ 4 ਵਗੈਰਾ 'ਚ ਬੈਠੇ ਸੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹ ਲਿਫਟ ਕਿਉਂ ਨਹੀਂ ਚੱਲ ਰਹੀ ਜੀ, ਸਾਨੂੰ ਕੋਈ ਲਿਫਟ ਦਾ ਦੱਸੋ ਜਿਹੜੀ ਚੱਲ ਰਹੀ ਆ। ਕਹਿੰਦੇ ਲਿਫਟ ਤੇ ਭਾਈ ਚੰਡੀਗੜ੍ਹ ਨਹੀਂ ਚੱਲਦੀਆਂ ਤੇ ਇੱਥੇ tarantaran ਆ, ਇੱਥੇ ਕਿੱਥੇ ਚੱਲਣੀ ਆ। ਤੇ ਬਾਅਦ ਦੇ ਵਿੱਚ ਮੈਂ ਜਦ ਕਿ ਮੈਨੂੰ ਡਾਕਟਰ ਨੇ ਮਨਾ ਕੀਤਾ ਹੈ ਕਿ ਪੌੜੀ ਚੜ੍ਹਨ ਤੋਂ, ਮੇਰੇ ਮਤਲਬ ਡਿਸਕ ਪ੍ਰੋਬਲਮ ਹੈ, ਤੇ ਇਸ ਕਰਕੇ, ਪਰ ਸਾਡੀ ਮਜਬੂਰੀ ਸੀ ਕਿ ਅਸੀਂ ਆਪਣੀ ਧੀ ਦੇ ਸ਼ਗਨ ਸਕੀਮ ਦੇ ਵਾਸਤੇ ਆਏ ਹਾਂ ਤੇ ਅਸੀਂ ਫਿਰ ਚੜ੍ਹ ਕੇ ਆਏ ਉੱਪਰ।
ਤੁਹਾਨੂੰ ਪੌੜੀਆਂ ਚੜ੍ਹਨ 'ਚ ਕਾਫੀ ਮੁਸ਼ਕਲ ਆਈ ਹੋਊਗੀ ਇੱਥੇ ਨੂੰ।
ਬਹੁਤ ਮੁਸ਼ਕਲ ਆਈ ਆ ਤੇ ਹੁਣ ਮੈਨੂੰ ਉਤਰਨ ਤੇ ਮੈਨੂੰ ਇਹ ਆ ਵੀ ਮੈਂ ਉਤਰਨਾ ਕਿੱਦਾਂ।
ਕੀ ਮੰਗ ਕਰਦੇ ਡੀਸੀ ਸਾਹਿਬ ਤੋਂ?
ਆਇਆ ਤਾਂ ਡੀਸੀ ਸਾਹਿਬ, ਮਾਣਯੋਗ ਡੀਸੀ ਸਾਹਿਬ ਤੋਂ ਇਹੀ ਮੰਗ ਕਰਾਂਗਾ ਕਿ ਸਰ, tarantaran ਜ਼ਿਲ੍ਹਾ ਬਹੁਤ ਹੀ ਵਧੀਆ ਜ਼ਿਲ੍ਹਾ ਵਾ, ਸਰਹੱਦੀ ਜ਼ਿਲ੍ਹਾ ਵਾ। ਇੱਥੋਂ ਦਾ ਡੀਸੀ ਹਾਊਸ ਵੀ ਐਡਾ ਬਹੁਤ ਵਧੀਆ ਬਣਿਆ ਹੋਇਆ। ਇੱਕ ਤਾਂ ਇੱਥੇ ਸਫਾਈ ਦਾ ਧਿਆਨ ਦਿੱਤਾ ਜਾਵੇ ਤੇ ਇੱਕ ਇਹ ਜਿਹੜਾ ਖਾਸ ਕਰਕੇ ਜਿੱਦਾਂ ਡਿਸੇਬਿਲਿਟੀ ਨੇ ਜਿਹੜੇ ਲੋਕ, ਉਹਨਾਂ ਦੀ ਮਤਲਬ ਵੱਧ ਤੋਂ ਵੱਧ ਸਹਾਇਤਾ ਵਾਸਤੇ ਲਿਫਟ ਕੋਈ ਜ਼ਿਆਦਾ ਨਹੀਂ ਤੇ ਇੱਕ ਜਾਂ ਦੋ ਤਾਂ ਚੱਲਦੀਆਂ ਹੋਣੀਆਂ ਚਾਹੀਦੀਆਂ।
ਡਿਸੇਬਲ ਲੋਕਾਂ ਦੀ ਮੰਗ ਹੈ ਕਿ ਇੱਥੇ ਡਿਪਟੀ ਕਮਿਸ਼ਨਰ ਦਫ਼ਤਰ ਜਿਹੜਾ ਹੈ ਕਿ ਬਹੁਤ ਵਧੀਆ ਬਣਿਆ ਹੈ, ਕਰੋੜਾਂ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਗਿਆ, ਲੇਕਿਨ ਇਸ ਦੀ ਰੱਖ ਰਖਾਵ ਨਹੀਂ ਕੀਤੀ ਜਾ ਰਹੀ। ਇਸ ਦੌਰਾਨ ਸਾਡੇ ਨਾਲ ਹੋਰ ਵੀ ਸੀਨੀਅਰ ਸਿਟੀਜ਼ਨ ਮੌਜੂਦ ਹਨ। ਸਰ, ਕੀ ਕਹਿਣਾ ਚਾਹੁੰਦੇ ਤੁਸੀਂ? ਹਾਲਾਤ ਦੇਖੇ ਆ ਕੋਠੇ ਦੇ, ਦਫ਼ਤਰ ਦੇ ਵੇਖੇ ਆ, ਕੂੜੇ ਦੇ ਢੇਰ ਲੱਗੇ ਆ ਥਾਂ ਥਾਂ ਤੇ, ਕੀ ਕਹਿਣਾ ਚਾਹੁੰਦੇ ਜੀ? ਚੰਗਾ ਲੱਗ ਰਿਹਾ ਤੁਹਾਨੂੰ?
ਸਰ, ਮੈਂ ਤਕਰੀਬਨ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਆਉਣਾ ਹੁੰਦਾ ਸਰ। ਸਾਰਿਆਂ ਦਫ਼ਤਰਾਂ 'ਚ ਮੇਰਾ ਕੰਮ ਹੈ, ਮੈਂ ਸੋਸ਼ਲ ਵਰਕਰ ਹਾਂ। ਸੁਖਦੇਵ, ਮੇਰਾ ਨਾਮ ਸੁਖਦੇਵ ਸਿੰਘ ਚੌਹਾਨ ਆ, ਕਸੇਲ ਤੋਂ ਹਾਂ ਮੈਂ।
ਕੀ ਨਾਮ ਤੁਹਾਡਾ, ਕਿੱਥੋਂ ਆਉਂਦੇ?
ਮੈਂ ਅਕਸਰ ਹੀ ਮਤਲਬ ਜ਼ਿਲ੍ਹੇ ਦੇ ਵਿੱਚ ਵੱਡੇ ਜਿਹੜੇ ਕੰਮ ਐਸਐਸਪੀ ਸਾਹਿਬ ਨੂੰ ਮਿਲਣਾ, ਡਿਪਟੀ ਕਮਿਸ਼ਨਰ ਨੂੰ ਮਿਲਣਾ, ਐਸਡੀਐਮ ਸਾਹਿਬ ਨੂੰ ਮਿਲਣਾ। ਬੜੀ ਖੁਸ਼ੀ ਹੁੰਦੀ ਹੈ ਵੀ ਜੋ ਐਡੀ ਵੱਡੀ ਬਿਲਡਿੰਗ ਹੈਗੀ ਆ, ਵਾਟੇ ਦੇ ਵਿੱਚ ਜਿੱਥੇ ਕੂੜਾ ਕਰਕਟ ਹੈ ਨਾ, ਉਹਦੇ ਨਾਲ ਨਾਲ ਇਹਨਾਂ ਨੂੰ ਪਾਣੀ ਨਾਲ ਵੀ ਧੋਣਾ ਚਾਹੀਦਾ। ਮੇਰੇ ਹਿਸਾਬ ਨਾਲ ਇੱਕ ਨਾ ਮਹੀਨੇ 'ਚ ਪਾਣੀ ਨਾਲ ਵੀ ਇਹਨੂੰ ਸਾਫ਼ ਕਰਨਾ ਚਾਹੀਦਾ। ਸਫਾਈ ਇੱਥੇ ਰੋਜ਼ਾਨਾ ਹੋਣੀ ਚਾਹੀਦੀ ਹੈ।
ਸਰਕਾਰ ਵੱਲੋਂ ਕਿੰਨੇ ਕਰੋੜ ਰੁਪਏ ਖਰਚ ਕਰਕੇ ਇਮਾਰਤ ਬਣਾਈ ਗਈ, ਕੂੜੇ ਦੇ ਢੇਰ ਲੱਗੇ ਆ, ਸਰਕਾਰੀ ਪੈਸੇ ਦੀ ਲੁੱਟ ਵੀ ਹੋ ਰਹੀ ਆ ਔਰ ਲੋਕਾਂ ਨੂੰ ਬਦਬੂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਨਾ?
ਹਾਂਜੀ, ਵੇਖੋ ਜੀ, ਇਹ ਕਰੋੜਾਂ ਦੀ ਨਹੀਂ, ਮੇਰੇ ਹਿਸਾਬ ਨਾਲ ਤੇ ਅਰਬਾਂ ਦੀ ਇਮਾਰਤ ਆ ਇਹ। ਪਰ ਜਿਹੜਾ ਇੱਥੇ ਐਡਾ ਵੱਡਾ ਦਫ਼ਤਰ ਆ ਤੇ ਨਾਲ ਹੀ ਸਾਡਾ ਸਿਵਲ ਕੋਰਟ ਆ, ਜਿੱਥੇ ਵੱਡੇ ਵੱਡੇ ਸੀਨੀਅਰ ਜੱਜ ਬਹਿੰਦੇ ਆ ਸਰ, ਹੋਰ ਐਡਵੋਕੇਟ ਵੀ ਬਹਿੰਦੇ ਆ ਜੀ ਸਰ, ਹੋਰ ਅਫਸਰ ਜਿਹੜੇ ਪੁਲਿਸ ਦੇ ਸੀਨੀਅਰ ਸਾਰੇ ਬਹਿੰਦੇ ਤਕਰੀਬਨ ਇੱਥੇ। ਪਰ ਦੁੱਖ ਇਹ ਹੁੰਦਾ ਵੀ ਯਾਰ ਅਸੀਂ ਭਾਵੇਂ ਲੇਬਰ ਦੇ ਬੰਦੇ ਹਾਂ, ਮਜ਼ਦੂਰ ਹਾਂ, ਬਟ ਸਾਨੂੰ ਇਹ ਆ ਵੀ ਯਾਰ ਇਹ ਸਾਡਾ ਦਫ਼ਤਰ ਆ, ਮਤਲਬ ਸਰਕਾਰ ਦਾ ਨਹੀਂ, ਸਾਡਾ ਪਬਲਿਕ ਦਾ ਦਫ਼ਤਰ ਆ ਤੇ ਸਰਕਾਰ ਨੇ ਪੈਸੇ ਇੱਥੇ ਲਾਉਣੇ ਆ। ਪੈਸੇ ਕਿਸੇ ਦੇ ਘਰੋਂ ਨਹੀਂ ਜਾਣੇ, ਐਸਐਸਪੀ ਸਾਹਿਬ ਦੇ ਘਰੋਂ ਨਹੀਂ ਜਾਣੇ ਜਾਂ ਡੀਸੀ ਸਾਹਿਬ ਦੇ ਘਰੋਂ ਨਹੀਂ, ਕਿਸੇ ਵੀ ਅਫਸਰ ਦੇ ਘਰੋਂ ਨਹੀਂ ਜਾਣੇ। ਉਹਨਾਂ ਦੇ ਧਿਆਨ 'ਚ ਲਿਆਉਣ ਵਾਲੀ ਗੱਲ ਆ ਵੀ ਡਿਪਟੀ ਕਮਿਸ਼ਨਰ ਸਾਹਿਬ ਕਦੀ ਕਦੀ ਉਹ ਹਫ਼ਤੇ 'ਚ ਇੱਕ ਦੋ ਦਿਨ ਜ਼ਰੂਰ ਫੇਰਾ ਮਾਰਿਆ ਕਰਨ, ਸਾਰਾ ਚੈੱਕ ਕਰਿਆ ਕਰਨ।
ਤੁਹਾਨੂੰ ਲੱਗਦਾ ਵਾ ਕਿ ਜਿਹੜੇ ਇਹ ਅਧਿਕਾਰੀ ਇੱਥੇ ਬੈਠੇ ਆ, ਵੱਡੇ ਵੱਡੇ ਅਧਿਕਾਰੀ ਆ, ਜਿਨ੍ਹਾਂ ਕੋਲ ਵੱਡੀ ਵੱਡੀਆਂ ਪੋਸਟਾਂ ਵਾ, ਏਸੀ ਦੇ ਕਮਰੇ ਛੜਾ ਕੇ ਅੰਦਰ ਬੈਠੇ ਹੋਏ ਆ, ਇਹਨਾਂ ਦੇ ਘਰਾਂ ਵਿੱਚ ਵੀ ਐਵੇਂ ਦਾ ਕੂੜਾ ਹੁੰਦਾ ਹੋਊਗਾ ਤੁਹਾਡੇ ਖਿਆਲ 'ਚ?
ਨਹੀਂ ਸਰ, ਕਦੀ ਵੀ ਨਹੀਂ, ਇਹੋ ਜਿਹੀ ਗੱਲ ਹੀ ਨਹੀਂ ਹੈਗੀ ਸਰ। ਇੱਕ ਬੰਨੇ ਐਸਐਸਪੀ ਸਾਹਿਬ ਹੈ, ਉਹਨਾਂ ਨੇ ਵੱਡੀਆਂ ਡਿਗਰੀਆਂ ਕੀਤੀਆਂ ਆਈਪੀਐਸ ਦੀਆਂ, ਦੂਸਰਾ ਡਿਪਟੀ ਕਮਿਸ਼ਨਰ, ਉਹਨਾਂ ਨੇ ਵੀ ਆਪਣਾ ਵੱਡੀ ਡਿਗਰੀ ਪ੍ਰਾਪਤ ਕੀਤੀ ਸਰ। ਇਹੋ ਜਿਹੀ ਕੋਈ ਗੱਲ ਨਹੀਂ ਗੀ। ਵੱਡੇ ਅਹੁਦੇ ਤੇ ਆ, ਕਾਰਾਂ ਦੋ ਦੋ ਤਿੰਨ ਤਿੰਨ ਸਰਕਾਰੀ ਕੋਲ ਆਪਣੀਆਂ ਵੀ ਕਾਰਾਂ, ਵਧੀਆ ਰੈਜ਼ੀਡੈਂਸ ਉਹਨਾਂ ਨੂੰ ਮਿਲਿਆ ਸਰਕਾਰ। ਬਟ ਇਹੋ ਹੀ ਆ ਸਾਨੂੰ ਜਿਹੜਾ ਸਰਕਾਰ ਵੀ ਨਿਕੰਮੀ ਆ, ਕਦੀ ਉਹ ਵੀ ਨਹੀਂ ਆਣ ਕੇ, ਐਮਐਲਏ ਆਉਂਦੇ ਜ਼ਰੂਰ ਆ, ਦਫ਼ਤਰਾਂ ਤੱਕ ਸੀਮਤ ਹੁੰਦੇ ਆ, ਅਫਸਰ ਵੀ ਦਫ਼ਤਰਾਂ ਤੱਕ ਸੀਮਤ ਆ, ਆਏ ਦਫ਼ਤਰ 'ਚ ਬੈਠੇ, ਲੋਕਾਂ ਦੀਆਂ ਗੱਲਾਂ ਮੁਸ਼ਕਲਾਂ ਸੁਣੀਆਂ, ਸੁਣ ਕੇ ਤੇ ਆਪਣਾ ਕਦੀ ਇੱਧਰ ਬੰਨੇ ਆਏ ਨਹੀਂ ਸਰ। ਜੇ ਆਉਣ ਤੇ ਜ਼ਰੂਰ ਉਹਨਾਂ ਨੂੰ ਪਤਾ ਲੱਗੇ।
ਇਹ ਸੀਨੀਅਰ ਸਿਟੀਜ਼ਨ ਸਨ ਔਰ ਲੋਕ ਆਨਾ, ਤੁਸੀਂ ਵੇਖ ਸਕਦੇ ਜੇ ਪੂਰਾ ਕੰਪਲੈਕਸ ਜਿਹੜਾ ਕਿ ਕੂੜੇ ਨਾਲ ਖਿਲਰਿਆ ਪਿਆ ਹੈ, ਕੂੜਾ ਥਾਂ ਥਾਂ ਦੇ ਢੇਰ ਲੱਗੇ ਆ, ਜਾਲੇ ਲੱਗੇ ਹੋਏ ਆ, ਕਦੀ ਇਸ ਦੀ ਸਫਾਈ ਨਹੀਂ ਕੀਤੀ ਗਈ। ਔਰ ਪੌੜੀਆਂ ਦਾ ਹਾਲ ਦੇਖ ਲਓ ਤੁਸੀਂ, ਜਗ੍ਹਾ ਜਗ੍ਹਾ ਤੰਬਾਕੂ ਔਰ ਐਵੇਂ ਦੀਆਂ ਚੀਜ਼ਾਂ ਸੁੱਟ ਸੁੱਟ ਕੇ ਬਦਬੂ ਫੈਲੀ ਹੋਈ ਹੈ। ਇਸ ਕੰਪਲੈਕਸ ਤੁਸੀਂ ਵੇਖ ਸਕਦੇ ਜੀ, ਇੱਧਰ ਵੱਖਰੀ ਵੱਖਰੀ ਜਗ੍ਹਾ ਤੇ ਕੂੜੇ ਦੇ ਢੇਰ ਇਸ ਤਰ੍ਹਾਂ ਲਗਾਏ ਗਏ ਹਨ ਜਿਵੇਂ ਕਿ ਕੋਈ ਇਹ ਡੀਸੀ ਆਫਿਸ ਨਾ ਹੋਵੇ, ਜਦ ਕਿ ਕੋਈ ਆਮ ਹੀ ਜਿਵੇਂ ਰੂੜੀ ਦੇ ਢੇਰ ਲੱਗੇ ਹੁੰਦੇ ਪਿੰਡਾਂ ਵਿੱਚ, ਉਹ ਨਜ਼ਰ ਆ ਰਿਹਾ ਇਸ ਤਰ੍ਹਾਂ ਦਾ ਕਹਿ ਸਕਦੇ ਆਪਾਂ। ਔਰ ਇਸ ਤਰ੍ਹਾਂ ਇੱਕ ਇਹਨਾਂ ਨਾਲ ਗੱਲ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਹ ਕੂੜੇ ਦੇ ਢੇਰ ਲੱਗੇ?
ਇਹ ਵੇਖੋ ਜੀ, ਕੂੜੇ ਦੇ ਢੇਰ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਿਲਡਿੰਗ ਦੀ ਕੋਈ ਸਮਝਣ ਦਿਆ। ਬਹੁਤ ਤਗੜੀ ਬਿਲਡਿੰਗ ਆ, ਇਹ ਤੇ ਅਰਬਾਂ ਰੁਪਈਆ ਲੱਗਾ, ਕਰੋੜਾਂ ਰੁਪਈਆ ਲੱਗਾ। ਕੋਈ ਇਹਨਾਂ ਵੇਖੋ ਗਰੀਬ ਬੰਦੇ ਨੂੰ ਕਿਸੇ ਨੂੰ ਦਿਹਾੜੀ ਦੇਣਾ ਚਾਹੇ, ਜੇ ਨਹੀਂ ਆਪਦੇ ਬੰਦੇ ਹੈਗੇ ਤੇ ਕੂੜਾ ਚੁਕਾਉਣ, ਗੰਦ ਚੁਕਾਉਣ ਤੇ ਸਫਾਈ ਕਰਾਉਣ। ਹਾਂ, ਸਾਡੇ ਵਰਗੇ ਵੀ ਮਜ਼ਦੂਰ ਤੁਰੇ ਫਿਰਦੇ ਆ। ਬਹੁਤ ਮਿਹਰਬਾਨੀ ਜੀ।
ਇਹ ਲੋਕ ਸਨ ਜਿਨ੍ਹਾਂ ਦੇ ਨਾਲ ਇੱਥੇ ਸਟਾਫ ਵੀ ਇੱਥੇ ਮੌਜੂਦ ਹੈ, ਜਿਨ੍ਹਾਂ ਵੱਲੋਂ ਆਪਣਾ ਖੁਦ ਫਰਜ਼ ਨਹੀਂ ਸਮਝਿਆ ਜਾ ਰਿਹਾ ਔਰ ਇਸ ਨੂੰ ਸਾਫ਼ ਸਫਾਈ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਦੱਸਿਆ ਜਾ ਰਿਹਾ ਹੈ। ਔਰ ਮੰਗ ਹੈ ਕਿ ਜਿਹੜੇ ਡੀਸੀ ਆ ਔਰ ਆਲਾ ਅਧਿਕਾਰੀ ਆ, ਉਹਨਾਂ ਨੂੰ ਇੱਥੇ ਆ ਕੇ ਇੱਕ ਨਾ ਚੱਕਰ ਮਾਰ ਕੇ ਕਰਮਚਾਰੀਆਂ ਨੂੰ ਹਦਾਇਤ ਦੇਣੀ ਚਾਹੀਦੀ ਹੈ ਕਿ ਇਸ ਨੂੰ ਸਾਫ਼ ਸਫਾਈ ਚੰਗੀ ਤਰ੍ਹਾਂ ਕੀਤੀ ਜਾਵੇ।
ਐਕਚੁਅਲੀ ਇੱਥੇ ਕਾਫੀ 1.5-2 ਸਾਲ ਤੋਂ ਕੰਸਟਰਕਸ਼ਨ ਚੱਲਦੀ ਪਈ ਉੱਪਰ ਤਿੰਨ ਫਲੋਰਸ ਦੀ। ਡੀਸੀ ਸਾਹਿਬ ਨੇ ਵੀ ਉਹਨਾਂ ਨੂੰ, ਐਕਸੀਅਨ ਪੀਡਬਲਯੂਡੀ ਨੂੰ ਕਿਹਾ ਕਿ ਇਹਨੂੰ ਤੁਰੰਤ ਕੀਤਾ ਜਾਵੇ। ਇੱਕ ਤੇ ਉਹਦੇ ਕਰਕੇ ਕਾਫੀ ਮਿੱਟੀ ਘੱਟਾ ਤੇ ਉਹ ਗੰਦਗੀ ਦਾ ਆਲਮ ਜਿਹਾ ਹੈਗਾ। ਦੂਸਰਾ ਹੈ ਕਿ ਇੱਥੇ ਹਰ ਫਲੋਰ ਦੇ ਉੱਤੇ ਸਫਾਈ ਕਰਮਚਾਰੀਆਂ ਦੀ ਕਮੀ ਹੋਣ ਕਰਕੇ ਵੀ ਇਹ ਦਿੱਕਤ ਆ ਰਹੀ ਹੈ। ਉਹਦੇ ਵਾਸਤੇ ਹੁਣ ਥੋੜ੍ਹੇ ਦਿਨ ਪਹਿਲਾਂ ਹੀ ਗੱਲ ਹੋਈ ਸੀ ਡੀ ਸਾਹਿਬ ਨਾਲ ਕਿ ਆਪਾਂ ਜਿਵੇਂ ਦੂਸਰੇ ਜ਼ਿਲ੍ਹਿਆਂ 'ਚ ਹੈਗਾ ਕਿ ਇੱਕ ਸੈਲਫ ਹੈਲਪ ਗਰੁੱਪ ਬਣਾ ਕੇ ਲੇਡੀਜ਼ ਦਾ ਤੇ ਇੱਥੇ ਉਹਨਾਂ ਨੂੰ ਫਲੋਰ ਵਾਈਜ਼ ਸਫਾਈ ਵਾਸਤੇ ਦੇ ਦਿੱਤਾ ਜਾਵੇ। ਸੋ ਉਹ ਪ੍ਰਪੋਜ਼ਲ is in pipeline. ਉਹ ਇੱਕ ਵਾਰੀ ਡੀ ਸਾਹਿਬ ਨਾਲ ਡਿਸਕਸ ਕਰਕੇ ਤੇ ਹੀ ਉਹਨੂੰ ਫਾਲੋ ਅਪ ਕਰਕੇ ਤੇ ਫਾਈਨਲਾਈਜ਼ ਕਰਦੇ। ਟਾਈਮਲਾਈਨ ਤੇ ਨਹੀਂ ਮੈਂ ਦੇ ਪਾਊਂਗਾ, but that is in pipeline, ਕਿਉਂਕਿ ਕੰਸਟਰਕਸ਼ਨ ਵੀ ਚੱਲਣ ਦੀ ਕੁਝ ਫਲੋਰਸ ਦਾ ਉਹਦੇ ਕਰਕੇ ਵੀ ਹੈਗਾ ਕਿ ਸਾਨੂੰ ਸਟਰੈਂਥ ਕਿੰਨੀ ਚਾਹੀਦੀ ਹੈ। So it will take month or so. ਉਦੋਂ ਤੱਕ ਅਸੀਂ ਸਾਰੇ ਡਿਪਾਰਟਮੈਂਟਸ ਦੀ ਇੱਕ ਮੀਟਿੰਗ ਕਰਕੇ ਕਹਿੰਦੇ ਕਿ ਆਪ ਆਪਣੇ ਫਲੋਰਸ ਜਿਹੜੇ ਆ ਉਹ ਆਪਣੇ ਪੱਧਰ ਤੇ ਉਹਨੂੰ ਸਫਾਈ ਵਾਲਾ ਪ੍ਰਬੰਧ ਕਰ ਲਓ।
ਰਮਨ ਚਾਵਲਾ, Jagbani ਟੀਵੀ, tarantaran।